ਚ ਜੁੜ ਜਾਓ। ਤੇ ਦੇਖਦੇ ਹਾਂ ਅੱਜ ਵੀਰ ਕਿੱਥੋਂ ਕਿੱਥੋਂ ਜੁੜਦੇ ਹਨ ਤੇ ਸ਼ੇਅਰ ਕਰੀ ਚੱਲਿਓ ਨਾਲ ਦੀ ਨਾਲ ਤੇ ਲਾਈਕ ਜ਼ਰੂਰ ਬਣਦਾ। ਕਮੈਂਟ ਕਰਿਓ ਬਾਈ ਜੀ ਕਿਹੜੇ ਕਿਹੜੇ tractor ਬਾਰੇ ਜਾਣਕਾਰੀ ਲੈਣੀ ਆ ਤੇ ਜੁੜ ਜਾਓ ਬਾਈ ਸਭ ਤੋਂ ਪਹਿਲਾਂ। ਤੇ ਦੇਖਦੇ ਹਾਂ ਫਿਰ ਕਿੱਥੋਂ ਕਿੱਥੋਂ ਵੀਰ ਜੁੜਦੇ ਨੇਗੇ। ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਕਿਹੜਾ tractor ਦੇਖਣਾ ਇਹ ਵੀ ਜ਼ਰੂਰ ਦੱਸਿਓ ਬਾਈ ਜੀ। ਤੇ ਦੇਖ ਸਕਦੇ ਬਾਈ ਜੀ, Mandi ਹੁਣ ਅੱਗੇ ਨਾਲੋਂ ਥੋੜ੍ਹੀ ਜਿਹੀ ਭਰਨ ਲੱਗ ਗਈ। ਤੇ tractor ਦੇਖ ਸਕਦੇ ਬਾਈ ਜੀ ਬਹੁਤ ਪਹੁੰਚੇ ਹੋਏ ਨੇ, ਕਿਉਂਕਿ ਵੀਰੇ ਹੁਣ ਥੋੜ੍ਹਾ ਜਿਹਾ ਬਸ ਸੀਜ਼ਨ ਜਿਹੜਾ ਰਹਿ ਗਿਆ, ਇਕੱਲਾ ਮੱਕੀ ਵਾਲਾ ਰਹਿ ਗਿਆ ਵਾਹਣ, ਬਾਕੀ ਦਾ ਜਿਹੜਾ ਲੱਗਣਾ ਸੀ ਉਹ ਲੱਗ ਚੁੱਕਿਆ। ਤੇ ਕਮੈਂਟ ਕਰ ਦਿਓ ਬਾਈ ਜਿੰਨਾ ਜਿੰਨਾ ਦਾ ਝੋਨਾ ਅਜੇ ਤੱਕ ਰਹਿੰਦਾ ਗਾ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਸੋਨਾਲੀਕਾ 750 ਤੋਂ। ਬੈਕ ਟਾਇਰ ਹੈਗਾ ਬਾਈ ਜੀ 70 ਕੁ ਪੈਸੇ ਤੇ ਫਰੰਟ ਟਾਇਰ ਨਵੇਂ ਵਾਂਗੂ ਪਏ ਨੇਗੇ। ਸਾਦੀ ਕਟਾਈ ਚ ਆ, 10 ਮਾਡਲ ਆ, 3,36,000 ਰੁਪਇਆ ਡਿਮਾਂਡ ਹੈਗੀ। ਕੰਡੀਸ਼ਨ tractor ਦੀ ਵਧੀਆ ਪਈ ਆ, ਸਾਫ਼ ਕੰਡੀਸ਼ਨ ਦਾ, ਓਕੇ ਰਿਪੋਰਟ ਆ, ਮੈਟਿੰਗ ਵਗੈਰਾ ਹੋਈ ਆ ਤੇ ਸਾਊਂਡ ਸਿਸਟਮ ਲੱਗਿਆ ਹੋਇਆ ਬਾਈ ਜੀ, ਬਾਕੀ ਦੇਖ ਹੀ ਸਕਦੇ ਹੋਗੇ। ਤੇ ਅੱਗੇ ਵੀ ਸਵਰਾਜ 855 3 ਸਟਾਰ ਰਿਵਰਸ PTO ਸਾਦੀ ਕਟਾਈ ਚ, ਫਰੰਟ ਟਾਇਰ ਨਵੇਂ ਤੇ ਬੈਕ ਟਾਇਰ ਹੈਗੇ ਬਾਈ ਜੀ 65 ਕੁ ਪੈਸੇ। 10 ਮਾਡਲ ਆ, 3,55,000 ਰੁਪਏ ਡਿਮਾਂਡ ਆ, ਪੰਜਾਬ ਨੰਬਰ ਹੈਗਾ। ਤਕਰੀਬਨ ਬਾਈ ਜਿਹੜੇ ਮੋਗੇ Mandi ਤੇ tractor ਹੁੰਦੇ ਨੇ ਸਾਰੇ ਪੰਜਾਬ ਨੰਬਰ ਹੀ ਹੁੰਦੇ ਨੇ ਤਕਰੀਬਨ। ਤੇ ਅੱਗੇ ਬਾਈ ਸਵਰਾਜ 855 5 ਸਟਾਰ ਰਿਵਰਸ PTO ਦੇਗੀ ਚੁੱਲ੍ਹੇ ਵਾਲਾ, 2019 ਮਾਡਲ ਆ, 6,45,000 ਰੁਪਇਆ ਰੇਟ ਹੈਗਾ। ਘੋੜਾ ਬੰਪਰ ਲੱਗਿਆ, ਫਰੰਟ ਰੇਡੀਅਲ ਟਾਇਰ ਨੇ ਤੇ ਬੈਕ ਟਾਇਰ BKT ਦੇ 16 ਵਾਲੇ ਨੇਗੇ। ਚੌਕੜਾ ਟਾਇਰਾਂ ਦਾ ਬਾਈ ਜੀ ਨਵਾਂ ਪਿਆ ਹੈਗਾ। ਬਾਕੀ ਦੇਖ ਸਕਦੇ ਹੋ ਕਨੋਪੀ ਛਤਰੀ ਲੱਗੀ ਆ ਤੇ tractor ਪੂਰਾ ਸੋਹਣਾ ਬਾਈ ਜੀ, ਘੈਂਟ ਹੈਗਾ tractor ਵੀ, ਬਾਕੀ ਦੇਖ ਸਕਦੇ ਹੋਗੇ। ਤੇ ਬਾਕੀ ਕਮੈਂਟ ਕਰੀ ਚੱਲਿਓ ਬਾਈ ਜੀ, ਗੁੱਡ ਜੋਬ ਵੀਰੇ, ਗੁੱਡ ਜੋਬ, ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਮੈਸੀ, PB 18 number ਆ ਬਾਈ ਜੀ ਤੇ 1994 ਮਾਡਲ ਹੈਗਾ ਤੇ 2.5 ਲੱਖ ਰੁਪਇਆ ਡਿਮਾਂਡ ਆ। ਟਰੈਕਟਰਾਂ ਦੀ ਟਾਇਰਾਂ ਦੀ ਗੱਲ ਕਰੀਏ, ਹੈਗੇ ਬਾਈ ਜੀ 85 90 ਪੈਸੇ ਟਾਇਰ ਨੇ ਬਾਈ ਜੀ। ਤੇ ਮੈਸੀ ਹੈਗਾ ਬਾਈ ਜੀ ਇਹ 35 ਦਾ, ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦਾ ਬਾਈ ਜੀ ਇਹ tractor. ਬਾਕੀ ਇਹ ਪੂਰਾ ਹਾਰਿਆ ਸਿੰਗਾਰਿਆ ਹੋਇਆ tractor ਹੈਗਾ ਤੇ ਐਂਪ ਵਗੈਰਾ ਲੱਗਿਆ ਹੋਇਆ ਹੈਗਾ, ਵਧੀਆ ਲੱਗਿਆ ਹੋਇਆ ਬਾਈ ਜੀ ਐਂਪ ਵੀ। ਇਹ ਨਹੀਂ ਹੈਗਾ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਤੇ ਜ਼ਿਆਦਾ ਛੋਟਾ ਵੀ ਨਹੀਂ ਹੈਗਾ। ਤੇ ਮਗਰਾਟ ਵਗੈਰਾ ਵੀ ਦੇਖ ਸਕਦੇ ਹੋ, ਛੋਟੇ ਮਗਰਾਟ ਨੇ ਬਾਈ ਜੀ। 94 ਮਾਡਲ, 2.5 ਲੱਖ ਰੁਪਇਆ ਡਿਮਾਂਡ ਆ ਜੀ। ਤੇ ਬਾਕੀ ਬਾਈ ਕਮੈਂਟ ਕਰ ਦਿਓ ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋਗੇ। ਬਹੁਤ ਬਹੁਤ ਧੰਨਵਾਦ ਬਾਈ ਜੀ ਜਿਹੜੇ ਜਿਹੜੇ ਵੀਰ ਜੁੜੇ ਜਾਂਦੇ ਨੇਗੇ। ਤੇ ਆ ਗਿਆ ਬਾਈ ਜੀ ਫਾਰਮ ਟਰੈਕ 60 ਦਾ, ਬੈਕ ਟਾਇਰ ਹੈਗੇ ਬਾਈ ਜੀ 60 65 ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। ਤੇ ਪੰਜਾਬ ਨੰਬਰ ਆ, 2004 ਮਾਡਲ ਆ, 2,45,000 ਰੁਪਇਆ ਡਿਮਾਂਡ ਆ ਜੀ। ਫਾਰਮ ਟਰੈਕ 60 ਦਾ, ਸਾਦੀ ਕਟਾਈ ਜਾ ਬਾਈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ, ਸੈਂਟਰ ਗੇਅਰ ਆ ਗਿਆ ਤੇ 14 13 ਦੇ ਟਾਇਰਾਂ 'ਚ ਆ ਬਾਈ ਜੀ, ਬਿਰਲਾ ਕੰਪਨੀ ਦੇ ਟਾਇਰ ਨੇ ਬਾਈ ਜੀ। ਕੰਡੀਸ਼ਨ ਬਾਡੀ ਲਾਈਨ ਦਾ ਓਕੇ ਪਿਆ, ਸਾਫ ਪਿਆ ਗਾ ਪੂਰਾ।
ਤੇ ਅੱਗੇ ਅੱਗੇ ਬਾਈ ਜੀ ਆਈਸ਼ਰ, ਤੇ PB 4 number ਆ ਬਾਈ ਜੀ। ਤੇ ਬਾਕੀ ਕੰਡੀਸ਼ਨ ਪੂਰੀ ਸਾਫ਼ ਪਈ ਆ, ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਬਾਈ ਜੀ 75 ਕੁ ਪੈਸੇ। ਤੇ 2020 ਮਾਡਲ ਹੈਗਾ ਬਾਈ ਜੀ, ਤੇ 2,98,000 ਰੁਪਏ ਡਿਮਾਂਡ ਆ ਗਈ। ਕੰਡੀਸ਼ਨ ਵਧੀਆ ਸਾਫ਼ ਪਈ ਆ, ਓਕੇ ਰਿਪੋਰਟ 'ਚ ਪਈ ਆ। ਬਾਕੀ ਚੈੱਕ ਕਰ ਲਓ ਬਈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ 60 ਦਾ, PB 4 number ਹੀ ਇਹਦਾ ਬਾਈ ਜੀ, PB 4 number ਹੀ ਇਹਦਾ ਹੈਗਾ। ਤੇ DI 60 RX, 16 ਦੇ ਟਾਇਰਾਂ 'ਚ, ਬੈਕ ਟਾਇਰ ਹੈਗੇ ਬਾਈ 65 ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ। 10 ਮਾਡਲ ਆ, 3,85,000 ਰੁਪਏ ਰੇਟ ਹੈਗਾ, ਪਾਵਰ ਸਟੀਅਰਿੰਗ ਆ ਬਾਈ ਜੀ। ਕੰਡੀਸ਼ਨ ਦਾ ਓਕੇ ਪਿਆ, ਸਾਫ਼ ਪਿਆ ਗਾ। ਤੇ ਅੱਗੇ ਹੈਗਾ ਬਾਈ ਜੀ 55 HP ਚ 60 farm track power Max classical pro ਵਾਲਾ ਆ ਗਿਆ ਬਾਈ ਜੀ। ਇੱਕ ਕਲਾਸਿਕਲ ਆ ਜਾਂਦਾ, ਇਹ ਕਲਾਸਿਕਲ ਪ੍ਰੋ ਚ ਆ ਗਿਆ, ਝੋਟੇ ਗੇਅਰ ਵਾਲਾ ਕਹਿ ਲਈਏ ਆਪਾਂ ਇਹਨੂੰ। tractor ਦੀ ਕੰਡੀਸ਼ਨ ਪੂਰੀ ਸਾਫ਼ ਹੀ ਹੈ, ਨਵਾਂ tractor ਹੀ ਕਹਿ ਲਈਏ ਬਾਈ ਜੀ ਪੂਰਾ। ਤੇ ਐਂਪ ਸਿਸਟਮ ਲੱਗਿਆ ਹੋਇਆ ਹੈਗਾ, ਤੇ ਬਾਕੀ ਦੇਖ ਸਕਦੇ ਹੋ ਕਨੂਪੀ ਛਤਰੀ ਲੱਗੀ ਹੋਈ ਹੈ ਬਾਈ ਜੀ। ਵਧੀਆ ਸੋਹਣਾ ਲੱਗ ਰਿਹਾ ਬਈ tractor. ਬਾਕੀ ਮੈਟਿੰਗ ਵਗੈਰਾ ਵੀ ਵਧੀਆ ਕਰੀ ਹੋਈ ਹੈਗੀ। ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ। 20 ਮਾਡਲ ਆ ਬਾਈ ਜੀ, 6.5 ਲੱਖ ਰੁਪਇਆ ਡਿਮਾਂਡ ਆ ਗਈ, 6,50,000 ਰੁਪਇਆ ਕਹਿ ਲਈਏ। ਬਾਕੀ ਕੰਡੀਸ਼ਨ ਵਧੀਆ ਪਈ ਆ, ਸਾਫ਼ ਪਈ ਆ, ਓਕੇ ਰਿਪੋਰਟ 'ਚ ਪਈ ਆ। ਤੇ 16 ਦੇ ਟਾਇਰਾਂ ਦੇ ਵਿੱਚ ਟਾਇਰ ਹੈਗੇ ਬੈਕ 80 85 ਪੈਸੇ ਤੇ ਫਰੰਟ ਵੀ ਬਾਈ ਜੀ ਪਾਵਰ ਸਟੀਅਰਿੰਗ। ਤੇ ਅੱਗੇ ਬਾਈ ਜੀ 5310, ਤੇ ਕਹਿ ਲਈਏ ਆਪਾਂ ਕਾਲੇ ਢਿੱਡ ਵਾਲਾ, ਚੌਕੜਾ ਟਾਇਰਾਂ ਦਾ ਨਵਿਆਂ ਵਾਂਗੂ ਆ ਬਾਈ ਜੀ। ਐਂਪ ਸਿਸਟਮ ਇਹਦੇ ਵੀ ਲੱਗਿਆ ਹੋਇਆ। ਤੇ 8 ਮਾਡਲ ਆ, 4,75,000 ਰੁਪਇਆ ਡਿਮਾਂਡ ਆ ਜੀ। ਕੰਡੀਸ਼ਨ ਪੂਰੀ ਸਾਫ਼ ਪਈ ਆ ਬਾਈ ਜੀ, ਤੇ ਓਕੇ ਰਿਪੋਰਟ ਚ ਆ ਗਈ। ਤੇ ਅੱਗੇ ਹੈਗਾ ਬਾਈ ਜੀ ਨੀਲੀ ਸ਼ੋ ਵਾਲਾ ਸਵਰਾਜ 855 ਸਾਦੀ ਕਟਾਈ ਵਾਲਾ। ਫਰੰਟ ਟਾਇਰ ਨਵੇਂ ਨੇ, ਬੈਕ ਟਾਇਰ ਹੈਗੇ ਨੇ ਬਾਈ ਜੀ 55 ਕੁ ਪੈਸੇ। 6 ਝਿਰੀ ਆ, 99 ਮਾਡਲ ਆ, 2,10,000 ਰੁਪਇਆ ਡਿਮਾਂਡ ਆ ਗਈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ, ਬਾਡੀ ਲਾਈਨ ਦਾ ਪੂਰਾ ਸਾਫ਼ ਪਿਆ ਬਾਈ ਜੀ। ਰੰਗ ਰੂਪ ਦਾ ਤੁਹਾਡੇ ਸਾਹਮਣੇ ਬਾਈ ਜੀ tractor. ਤੇ ਅੱਗੇ ਬਾਈ ਜੀ ਫਾਰਮ ਟਰੈਕ 60 ਦਾ, ਫਰੰਟ ਟਾਇਰ ਨਵੇਂ ਨੇਗੇ, ਬੈਕ ਟਾਇਰ ਹੈਗੇ ਬਾਈ ਜੀ 80 ਕੁ ਪੈਸੇ। 2001 ਮਾਡਲ ਆ, 2,75,000 ਰੁਪਇਆ ਡਿਮਾਂਡ ਆ ਬਾਈ ਜੀ। ਕੰਡੀਸ਼ਨ ਚੈੱਕ ਕਰ ਸਕਦੇ ਬਈ tractor ਦੀ। ਸੈਂਟਰ ਗੇਅਰ ਹੈਗਾ, ਵੱਡੇ ਹਿੱਸੇ ਵਾਲਾ ਕਹਿ ਦਿੰਦੇ ਨੇ ਇਹਨੂੰ। ਡੰਡਾ ਡਰਾਬਲ ਫੱਟੀ ਵਗੈਰਾ ਸਾਰਾ ਕੁਝ ਨਾਲ ਹੈਗਾ, ਛਾਤਰੀ ਵਗੈਰਾ। ਤੇ 13 ਦੇ ਟਾਇਰਾਂ ਚ ਆ ਜੀ।
ਮਹਿੰਦਰਾ ਆ ਗਿਆ 605 ਨੋਵੋ, ਖੁੱਲੇ ਪਲੇਟਫਾਰਮ ਵਾਲਾ, ਤੇ ਟਾਇਰ ਹੈਗੇ ਬਾਈ ਚੌਕੜਾ ਨਵਾਂ, ਤੇ ਮਾਡਲ ਬਾਈ ਜੀ 23 ਹੈਗਾ, ਤੇ 7,75,000 ਰੁਪਏ ਡਿਮਾਂਡ ਆ ਗਈ। ਕੰਡੀਸ਼ਨ ਚੈੱਕ ਕਰ ਸਕਦੇ ਬਾਈ tractor ਦੀ, ਓਕੇ ਰਿਪੋਰਟ 'ਚ ਪਈ ਆ, ਤੇ ਕਨੋਪੀ ਛਾਤਰੀ ਲੱਗੀ ਹੋਈ ਹੈਗੀ, 16 ਦੇ ਟਾਇਰਾਂ 'ਚ ਆ ਬਾਈ ਜੀ। ਅੱਗੇ ਹੈਗਾ ਨਿਊ ਹਾਲੈਂਡ 5620 TXT model ਵਾਲਾ, 22 ਮਾਡਲ ਆ, 10,45,000 ਰੁਪਏ ਡਿਮਾਂਡ ਆ। ਮਹਿੰਦਰਾ ਯੂਵੋ ਆ ਗਿਆ 575, 20 ਮਾਡਲ, 5,25,000 ਰੁਪਏ ਡਿਮਾਂਡ, 3 ਸਪੀਡ ਆ। ਮਹਿੰਦਰਾ 275 ਆ ਗਿਆ ਬਾਈ ਜੀ, 95 ਮਾਡਲ, 1.5 ਲੱਖ ਰੁਪਏ ਡਿਮਾਂਡ 'ਚ। ਬਾਕੀ ਬਈ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਫੋਲੋ ਕਰ ਲਿਓ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ, ਤੇ 5405 ਬਾਈ ਦੱਸੀਏ। ਹਾਂ ਵੀਰੇ, 5405 ਵੀ ਦਿਖਾਉਣੇ ਹੈਗੇ, ਬਣੇ ਰਹੋ ਬਾਈ ਜੀ ਲਾਈਵ 'ਚ, ਤੇ ਜੁੜੀ ਚੱਲੋ, ਕਮੈਂਟ ਕਰੀ ਚੱਲੋ, ਸ਼ੇਅਰ ਕਰੀ ਚੱਲੋ। ਤੇ ਦੇਖਦੇ ਆਪਾਂ 5405 ਜੇ ਹੋਇਆ, ਪਰ ਵੈਸੇ ਆਪਾਂ ਵੀਡੀਓ ਅੱਜ ਜ਼ਰੂਰ ਪਾਈ ਵੀ ਹੈ, ਜੇ 5405 ਦੇਖਣਾ ਉਹਦੇ ਉੱਤੇ ਖੜਾ ਹੈਗਾ ਗਾ ਬਾਈ ਜੀ। ਕਰੀ ਚਲੋ ਸ਼ੇਅਰ। ਸਵਰਾਜ 855 ਆ ਗਿਆ ਬਾਈ ਜੀ, 99 ਮਾਡਲ, 1.5 ਲੱਖ ਰੁਪਏ ਡਿਮਾਂਡ 'ਚ। ਇੱਕ ਮਾਡਲ ਆ ਗਿਆ ਬਾਈ ਜੀ ਸੋਨਾਲੀਕਾ, 2,70,000 ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ 60 ਦਾ ਬਾਈ ਜੀ, 99 ਮਾਡਲ, 1,45,000 ਰੁਪਏ ਡਿਮਾਂਡ 'ਚ। 6522 ਆ ਗਿਆ ਜੀ, 12 ਮਾਡਲ, 3,75,000 ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ 60 ਦਾ, 22 ਮਾਡਲ, 6.5 ਲੱਖ ਰੁਪਏ ਡਿਮਾਂਡ। ਤੇ 750 ਦਾ ਆ ਗਿਆ ਸੋਨਾਲੀਕਾ ਬਾਈ ਜੀ, 13 ਮਾਡਲ, 4,10,000 ਰੁਪਏ ਡਿਮਾਂਡ 'ਚ। ਇੰਡੋ ਫਾਰਮ ਆ ਗਿਆ 3065, 22 ਮਾਡਲ ਆ, 4,85,000 ਰੁਪਏ ਡਿਮਾਂਡ 'ਚ। ਫਾਰਮ ਟਰੈਕ 60 ਦਾ ਆ ਗਿਆ, 7 ਮਾਡਲ, 2,75,000 ਰੁਪਏ ਡਿਮਾਂਡ 'ਚ। 855 ਆ ਗਿਆ ਬਾਈ ਜੀ, 17 ਮਾਡਲ, 6,05,000 ਰੁਪਏ ਡਿਮਾਂਡ 'ਚ, PB 46 number. Farm track 60 ਦਾ ਆ ਗਿਆ ਜੀ, 8 ਮਾਡਲ, 3,05,000 ਰੁਪਏ ਡਿਮਾਂਡ 'ਚ। ਫੋਰਡ ਆ ਗਿਆ ਜੀ, 85 ਮਾਡਲ ADI, 1,15,000 ਰੁਪਏ ਡਿਮਾਂਡ 'ਚ। 94 ਮਾਡਲ ਆ ਗਿਆ ਜੀ ਮਹਿੰਦਰਾ 275, 1,15,000 ਰੁਪਏ ਡਿਮਾਂਡ 'ਚ। 575 ਆ ਗਿਆ ਮਹਿੰਦਰਾ ਜੀ, 13 ਮਾਡਲ, 4,35,000 ਰੁਪਏ ਡਿਮਾਂਡ 'ਚ। ਮਹਿੰਦਰਾ ਆ ਗਿਆ 475 ਜੀ, 2002 ਮਾਡਲ, 1,90,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ ਜੀ, 2002 ਮਾਡਲ, 2,60,000 ਰੁਪਏ ਡਿਮਾਂਡ 'ਚ, ਸਾਦੀ ਕਟਾਈ 'ਚ। ਤੇ ਆਹ ਦੇਖੋ ਬਾਈ ਜੀ ਕਿਹੜਾ ਬੰਪਰ ਲੱਗਿਆ, ਇਹ ਘੋੜਾ ਬੰਪਰ ਤਾਂ ਸੁਣਿਆ, ਇਹ ਤਿਲਕਣਾ ਬੰਪਰ ਕਹਿ ਦਈਏ ਆਪਾਂ ਇਹਨੂੰ। ਬੰਪਰ ਦੇਖ ਸਕਦੇ ਹੋ ਬਾਈ ਜੀ ਕਿੱਦਾਂ ਲਵਾਇਆ ਗਾ।
ਤੇ 98 ਮਾਡਲ, 1,65,000 ਰੁਪਏ ਡਿਮਾਂਡ 'ਚ। ਸਵਰਾਜ 855 ਕੇ 2002 ਮਾਡਲ, 2,85,000 ਰੁਪਏ ਡਿਮਾਂਡ 'ਚ। ਤੇ ਅੱਗੇ ਦਿਖਾਉਣਾ ਤੁਹਾਨੂੰ ਬਾਈ ਜੀ 911 ਕਰਨੈਲ ਦਾ ਦਿਖਾਓ ਬਾਈ ਜੀ 54 ਜੀ। ਬਾਈ ਉਹ ਨਾ ਜਾਣ ਨਹੀਂ ਦਿੰਦੇ, ਵੀਡੀਓ ਬਣਾਉਣ ਨਹੀਂ ਦਿੰਦੇ ਹੈਗੇ ਉੱਥੇ। 911 ਆ ਗਿਆ ਬਾਈ ਜੀ, 96 ਮਾਡਲ, 2,40,000 ਰੁਪਏ ਡਿਮਾਂਡ 'ਚ। ਤੇ ਬਾਈ ਜੀ ਲਾਈਵ ਕਿਵੇਂ ਲੱਗਿਆ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ, ਧੰਨਵਾਦ।